ਅੱਜ ਮੈਂ ਜਾ ਰਿਹਾ ਪਟਿਆਲੇ decathlon ਸਟੋਰ ਆਪਣੀ ਨਵੀਂ ਸਾਈਕਲ ਲੈਣ, btwin mybike. ਅਤੇ ਸਾਹਮਣੇ ਹੈ decathlon ਸਟੋਰ ਅਤੇ ਆਪਾਂ ਹੁਣ ਚੱਲ ਕੇ ਅੰਦਰ ਦੇਖਦੇ ਹਾਂ ਕਿ ਆਪਣੀ ਸਾਈਕਲ ਆ ਗਈ। ਇਹ ਬਹੁਤ ਸਾਰੀਆਂ ਸਾਈਕਲਾਂ ਖੜ੍ਹੀਆਂ ਨੇ ਅਤੇ ਆਪਾਂ ਲਈਏ btwin mybike. ਅਤੇ ਸਾਹਮਣੇ ਦੋ ਵਾਈਟ ਕਲਰ 'ਚ ਖੜ੍ਹੀਆਂ ਨੇ ਸਾਈਕਲਾਂ, ਪਰ ਉਹ ਨੇ ਐਮ ਸਾਈਜ਼। ਆਪਾਂ ਮੰਗਾਇਆ ਸਭ ਤੋਂ ਵੱਡਾ ਸਾਈਜ਼ ਐਲ ਸਾਈਜ਼, ਜਿਹੜਾ ਕਿ ਪੈਕ ਹੋ ਕੇ ਆਇਆ। ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਔਡਰ ਰੈਡੀ ਕਰਕੇ ਰੱਖਿਓ, ਪਰ ਇਹ ਕਹਿੰਦੇ ਵੀ ਸੀ ਕਸਟਮਰ ਦੇ ਕਸਟਮਰ ਦੇ ਸਾਹਮਣੇ ਹੀ ਪੈਕ ਖੋਲ੍ਹ ਕੇ ਆਪਣਾ ਸਾਈਕਲ ਤਿਆਰ ਕਰੀ ਜਾਂਦੀ ਆ। ਉਹ ਸਾਈਕਲ ਕੋਈ ਵੀ ਆਪਾਂ ਚੀਜ਼ ਜਿਵੇਂ ਕਿ ਉਹਨੂੰ ਔਨਲਾਈਨ ਔਡਰ ਕਰਦੇ ਹਾਂ ਤਾਂ ਜਿਹੜਾ ਪੈਕ ਹੈ ਅਤੇ ਉਹਨੂੰ ਇਹ ਮਤਲਬ ਕਸਟਮਰ ਦੇ ਸਾਹਮਣੇ ਹੀ ਖੋਲ੍ਹ ਕੇ ਮਤਲਬ ਤਿਆਰ ਕਰਿਆ ਜਾਂਦਾ, ਅਸੈਂਬਲ ਕਰਿਆ ਜਾਂਦਾ, ਤੁਸੀਂ ਜਿਵੇਂ ਵੀ ਲਾ ਸਕਦੇ ਹੋ। ਅਤੇ ਇੱਕ ਤਾਂ ਸੀਗਾ ਵੀ ਆਪਾਂ ਘਰ ਮੰਗਵਾ ਸਕਦੇ ਹਾਂ, ਪਰ ਘਰ ਆਪਾਂ ਨੂੰ ਇਹ ਸਾਰਾ ਕੁਛ ਜੋ ਇਹ ਹੁਣ ਕਰਨਗੇ, ਮਤਲਬ ਅਸੈਂਬਲ ਕਰਨਗੇ, ਆਪਾਂ ਨੂੰ ਆਪ ਕਰਨਾ ਪੈਣਾ। ਅਤੇ ਦੂਸਰਾ ਹੈਗਾ ਔਨਲਾਈਨ ਔਡਰ ਦੇ ਵਿੱਚ ਵੀ ਆਪਾਂ ਸਟੋਰ ਪਿਕਅਪ ਕਰ ਸਕਦੇ ਹਾਂ। ਆਪਾਂ ਚੂਜ਼ ਕੀਤਾ ਸੀ ਸਟੋਰ ਪਿਕਅਪ, ਇਸ ਲਈ ਔਡਰ ਇਹਨਾਂ ਕੋਲ ਆ ਗਿਆ। ਅਤੇ ਹੁਣ ਇਹ ਆਪਾਂ ਨੂੰ ਬਿਲਕੁਲ ਰੈਡੀ ਕਰਕੇ ਸਾਈਕਲ ਦੇਣਗੇ। ਵੈਸੇ ਆਪਾਂ ਆ ਕੇ ਸਿੱਧਾ ਵੀ ਸਟੋਰ ਤੋਂ ਖਰੀਦ ਸਕਦੇ ਹਾਂ, ਪਰ ਐਲ ਸਾਈਜ਼ ਮੌਜੂਦ ਨਹੀਂ, ਜ਼ਿਆਦਾਤਰ ਐਮ ਸਾਈਜ਼ ਵਿਕਦੇ ਨੇ। ਅਤੇ ਐਮ ਸਾਈਜ਼ ਮੇਰੇ ਹਿਸਾਬ ਨਾਲ ਥੋੜ੍ਹਾ ਛੋਟਾ ਸੀਗਾ, ਇਸ ਕਰਕੇ ਮੈਨੇ ਐਲ ਸਾਈਜ਼ ਔਡਰ ਕਰਤਾ ਸੀ। ਮੈਂ ਪਹਿਲਾਂ ਵੀ ਸਟੋਰ ਵਿਜ਼ਿਟ ਕੀਤਾ ਸੀਗਾ ਅਤੇ ਉਦੋਂ ਮੈਨੂੰ ਜ਼ਿਆਦਾ ਛੋਟਾ ਲੱਗਿਆ ਥੋੜ੍ਹਾ ਜਿਹਾ। ਕੋਈ ਜ਼ਿਆਦਾ ਫਰਕ ਤਾਂ ਨਹੀਂ, ਥੋੜ੍ਹਾ ਬਹੁਤਾ ਹੀ ਫਰਕ ਹੈ ਐਮ ਅਤੇ ਐਲ ਸਾਈਜ਼ 'ਚ, ਪਰ ਐਲ ਸਭ ਤੋਂ ਵੱਡਾ ਸਾਈਜ਼ ਹੈ। ਮਤਲਬ ਦੋ ਹੀ ਸਾਈਜ਼ ਆਉਂਦੇ ਨੇ btwin ਦੇ ਵਿੱਚ, ਐਮ ਅਤੇ ਐਲ ਸਾਈਜ਼। ਆਪਾਂ ਵੱਡਾ ਐਲ ਸਾਈਜ਼ ਲੈ ਲਿਆ। ਜਿਸ ਤਰੀਕੇ ਨਾਲ ਇਹ ਸਾਈਕਲ ਤਿਆਰ ਕਰ ਰਹੇ ਨੇ, ਹੋ ਸਕਦਾ ਸੀ ਘਰੇ ਮੇਰੇ ਤੋਂ ਨਾ ਹੁੰਦੀ। ਜਿਵੇਂ ਆਪਾਂ ਗੱਡੀ ਦਾ ਵੀਲ ਬੈਲੈਂਸ ਅਲਾਈਨਮੈਂਟ ਚੈੱਕ ਕਰਾਉਂਦੇ ਹਾਂ, ਬਰੀਕੀ ਨਾਲ ਦੇਖ ਕੇ ਕਰ ਰਹੇ ਨੇ ਜਾਂ ਸਿਰਫ ਮੈਨੂੰ ਇਹ ਦਿਖਾ ਰਹੇ ਨੇ, ਇਹ ਨਹੀਂ ਮੈਨੂੰ ਪਤਾ ਹੈਗਾ ਮੈਨੂੰ ਦਿਖਾਵੇ ਦੇ ਲਈ ਕਰ ਰਹੇ ਨੇ ਜਾਂ ਸੱਚੀ ਨੂੰ ਚੈੱਕ ਕਰਕੇ ਚੰਗੀ ਤਰ੍ਹਾਂ ਸੈਟਿੰਗ ਕਰ ਰਹੇ ਨੇ। ਅਤੇ ਆਪਾਂ ਨਾਲ ਸਟੈਂਡ ਸਟੈਂਡ ਵੀ ਔਡਰ ਕਰਤਾ ਸੀਗਾ, ਕਿਉਂਕਿ ਸਾਈਕਲ ਦੇ ਨਾਲ ਕੋਈ ਵੀ ਅਸੈਸਰੀ ਜਿਹੜੀ ਆਪਾਂ ਨੂੰ ਨਹੀਂ ਮਿਲਦੀ। ਅਤੇ ਸਾਈਕਲ ਹੋ ਗਿਆ ਸਾਈਕਲ ਲੈ ਕੇ ਜਾਣ ਦੀ। ਅਤੇ ਆਪਾਂ ਦੇਖਦੇ ਹਾਂ ਚਲਾ ਕੇ। ਕਹਿੰਦੇ ਵੀ ਤੁਹਾਡਾ ਸਾਈਕਲ ਰੈਡੀ ਹੈ, ਤੁਸੀਂ ਆਪਣਾ ਲੈ ਜਾਓ। ਅਤੇ ਆਹ ਦੇਖੋ ਜੀ, ਆਪਾਂ ਸਾਈਕਲ ਬਾਹਰ ਲੈ ਕੇ ਜਾ ਰਹੇ ਹਾਂ। ਜਿਵੇਂ ਹੀ ਆਪਾਂ ਸਾਈਕਲ ਬਾਹਰ ਲੈ ਕੇ ਆਏ, ਸਿਕਿਉਰਿਟੀ ਗਾਰਡ ਨੇ ਰੋਕ ਲਿਆ, ਕਹਿੰਦਾ ਕਿੱਧਰ ਵੀ ਸਾਈਕਲ ਲੈ ਕੇ ਚੱਲੇ ਹਾਂ? ਉਹ ਮੈਂ ਕਿਹਾ ਖਰੀਦੀ ਆ। ਦੇਖੋ, ਫਿਰ ਆਪਾਂ ਬਿੱਲ ਦਿਖਾਇਆ ਉਹਨੂੰ ਅਤੇ ਫਿਰ ਉਹ ਤੋਂ ਬਾਅਦ ਉਹਨੇ ਆਪਾਂ ਨੂੰ ਜਾਣ ਦਿੱਤਾ। ਕਹਿੰਦਾ ਚਲੋ ਠੀਕ ਆ। ਮੈਂ ਚੈੱਕ ਚੁੱਕ ਕੀਤਾ ਵੀ ਠੀਕ ਹੈ, ਸੇਮ ਹੈ। ਉਹ ਤੋਂ ਬਾਅਦ ਫਿਰ ਆਪਾਂ ਪਹੁੰਚੇ ਸਿੱਧਾ ਸਾਈਕਲ ਮਾਰਕੀਟ। ਅਸੈਸਰੀ ਲਵਾਉਣ ਦੇ ਲਈ ਆਪਾਂ ਮਗਰਾਟ ਵਗੈਰਾ ਲਵਾਏ, ਘੰਟੀ ਲਵਾਈ, ਸੀਟ ਕਵਰ, ਸਾਰੀ ਆਪਾਂ ਸਾਈਕਲ ਰੈਡੀ ਕਰਵਾਈ ਅਤੇ ਬੋਤਲ ਹੋਲਡਰ, ਕਿਉਂਕਿ ਜੇ ਆਪਾਂ ਸਾਈਕਲ ਚਲਾਉਂਦੇ ਹਾਂ ਤਾਂ ਆਪਾਂ ਨੂੰ ਪਾਣੀ ਦੀ ਬਹੁਤ ਜ਼ਰੂਰਤ ਪੈਂਦੀ ਆ। ਪਾਣੀ ਪੀਣ ਦੀ ਆਪਾਂ ਇੱਕ ਘੰਟੀ ਫਿੱਟ ਕਰਵਾ ਲਈ।
ਆਈ ਲਵ mybike ਘੰਟੀ ਦੇ ਉੱਪਰ ਲਿਖਿਆ ਹੋਇਆ। ਤੇ ਸਾਈਕਲ ਹੋ ਗਈ ਜੀ ਬਿਲਕੁਲ ਤਿਆਰ ਤੇ ਆਪਾਂ ਜਾ ਰਹੇ ਹਾਂ ਘਰ, ਤੇ ਰਸਤੇ ਦੇ ਵਿੱਚ ਆਪਾਂ ਲਈ ਇੱਕ ਬ੍ਰੇਕ ਤੇ ਫਾਈਨਲੀ ਆਪਾਂ ਪਹੁੰਚ ਗਏ ਘਰ। ਤੇ ਹੁਣ ਬਾਕੀ ਦੇ review ਆਪਾਂ ਅਗਲੀ ਵੀਡੀਓ 'ਚ ਕਰਾਂਗੇ, ਕਿਉਂਕਿ ਕੁਝ ਦਿਨ ਯੂਜ਼ ਕਰਨ ਤੋਂ ਬਾਅਦ ਕਿ ਬਾਈਕ ਕਿਵੇਂ ਹੈ।